ਆ ਕਿਸ ਪਾਸੇ ਨੂੰ ਚੱਲ ਪਏ ਆਪਣੇ ਪੰਜਾਬੀ ਮਿੱਤਰੋ? ਜਿਨ੍ਹਾਂ ਅਖਾੜਿਆਂ 'ਚ ਕਦੀ ਬੱਬੂ ਮਾਨ, ਗੁਰਦਾਸ ਮਾਨ ਵਰਗੇ ਸਿੰਗਰ ਗਾਇਆ ਕਰਦੇ ਸੀ, ਉਹਨਾਂ ਅਖਾੜਿਆਂ ਤੇ ਅੱਜ ਕੱਲ ਰੀਲਾਂ ਤੇ ਮਸ਼ਹੂਰ ਸੋਨੂ ਸੀਤੋ ਵਾਲਾ ਗਾ ਰਹੀ ਹੈ। ਤੁਸੀਂ ਸਭ ਤੋਂ ਪਹਿਲਾਂ ਸੋਨੂ ਸੀਤੋ ਵਾਲੇ ਦੀ ਇਹ ਵਾਇਰਲ ਹੋ ਰਹੀ ਵੀਡੀਓ ਚੈੱਕ ਕਰੋ ਦੋਸਤੋ।
ਤੇਰਾ ਇਸ਼ਕ ਨਹੀਂ ਆਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ, ਸਾਨੂੰ ਤੇ।
ਕਹਿੰਦੇ ਨੇ ਤਿੰਨਾਂ ਪਿੰਡਾਂ ਦੇ ਨੌਜਵਾਨਾਂ ਨੇ ਮੇਲੇ ਦੇ ਪ੍ਰਬੰਧਕਾਂ ਅੱਗੇ ਸਪੈਸ਼ਲ ਇਹ ਮੰਗ ਰੱਖੀ ਸੀ ਕਿ ਹੋਰ ਕੋਈ ਸਿੰਗਰ ਆਏ ਨਾ ਆਏ, ਅਸੀਂ ਸੋਨੂ ਸੀਤੋ ਵਾਲਾ ਜ਼ਰੂਰ ਸੱਦਣਾ ਹੈ। ਤੇ ਇਹਨੇ ਲੋਕਾਂ ਦੇ ਕਹਿਣ ਕਰਕੇ ਹੀ ਪ੍ਰਬੰਧਕਾਂ ਨੇ ਅਖਾੜੇ 'ਚ ਸੋਨੂ ਸੀਤੋ ਵਾਲਾ ਸੱਦਿਆ ਤੇ ਸੋਨੂ ਸੀਤੋ ਵਾਲੇ ਨੇ ਵੀ ਲਗਭਗ ਇੱਕ ਘੰਟਾ ਗਾਣੇ ਗਾ ਕੇ ਇਸੇ ਤਰ੍ਹਾਂ ਲੋਕਾਂ ਦਾ ਮਨੋਰੰਜਨ ਕੀਤਾ। ਹਾਲਾਂਕਿ ਇਹਦੀ ਆਵਾਜ਼ ਦਾ ਕੋਈ ਸੁਰ ਤਾਲ ਨਹੀਂ ਹੁੰਦਾ, ਇਸ ਲਈ ਕਾਫੀ ਜ਼ਿਆਦਾ ਲੋਕ ਇਹਨੂੰ ਟਰੋਲ ਵੀ ਕਰਦੇ ਨੇ, ਪਰ ਸੋਨੂ ਸੀਤੋ ਵਾਲਾ ਪੂਰੀ ਫੀਲਿੰਗ ਲੈ ਕੇ ਗਾਣੇ ਗਾਉਂਦਾ ਹੈ। ਆ ਤੁਸੀਂ ਵੇਖ ਵੀ ਸਕਦੇ ਹੋ, ਜਦੋਂ ਸਟੇਜ ਤੇ ਐਂਟਰੀ ਮਾਰਦਾ ਹੈ ਤਾਂ ਸਾਰੇ ਸਾਜ਼ਾਂ ਨੂੰ ਪਹਿਲਾਂ ਮੱਥਾ ਟੇਕਦਾ ਹੈ। ਬਿਲਕੁਲ ਵੱਡੇ ਸਿੰਗਰਾਂ ਦੇ ਵਾਂਗ ਹੀ ਸਾਜ਼ਾਂ ਨੂੰ ਮੱਥਾ ਟੇਕਣ ਤੋਂ ਬਾਅਦ ਗਾਣਾ ਗਾਉਂਦਾ ਹੈ ਤੇ ਜਿੰਨੇ ਵੇਖ ਰਹੇ ਹੁੰਦੇ ਨੇ ਉਹ ਸਾਰੇ ਬੜਾ ਜ਼ਿਆਦਾ ਹੱਸਦੇ ਨੇ ਤੇ ਸੋਨੂ ਸੀਤੋ ਵਾਲੇ ਦੀ ਪਰਫਾਰਮੈਂਸ ਨੂੰ ਇੰਜੋਏ ਵੀ ਕਰਦੇ ਨੇ।